ਮੋਹਾਲੀ ਵਿੱਚ ਹੁਣ ਹਰ ਕੰਮ ਤੇ ਨਗਰ ਨਿਗਮ ਦੀ ਨਜ਼ਰ ਰਹੇਗੀ ਕਿਉਂਕਿ Punjab ਦੇ ਵਿੱਚ ਪਹਿਲੀ ਵਾਰ watch and ward system ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਨਵੇਂ ਸਿਸਟਮ ਦੇ ਤਹਿਤ 3 ਗੱਡੀਆਂ ਮੋਹਾਲੀ 'ਚ ਕੈਮਰਿਆਂ ਸਮੇਤ ਘੁੰਮਣਗੀਆਂ ਜੋ ਕਿਸੇ ਵੀ ਘਟਨਾ ਜਾਂ ਫਿਰ ਊਣਤਾਈ ਨੂੰ ਕੈਮਰੇ ਵਿੱਚ ਕੈਦ ਕਰਦਿਆਂ ਸਾਰੀ ਜਾਣਕਾਰੀ ਪ੍ਰਸ਼ਾਸਨ ਨੂੰ ਆਨਲਾਈਨ ਦੇਣਗੀਆਂ... ਇਸ ਤੋਂ ਬਾਅਦ ਪ੍ਰਸ਼ਾਸਨ ਉਸ ਸਮੱਸਿਆ ਨੂੰ ਤੁਰੰਤ ਹੱਲ ਕਰਨ ਦੀ ਕੋਸ਼ਿਸ਼ ਕਰੇਗਾ... ਇਸ ਨਵੇਂ ਸਿਸਟਮ ਦੇ ਉਦਘਾਟਨ ਮੌਕੇ ਮੋਹਾਲੀ ਦੇ ਡੀਸੀ ਤੇਜਿੰਦਰਪਾਲ ਸਿੰਘ ਸਿੱਧੂ ਤੇ ਯੋਜਨਾ ਕਮਿਸ਼ਨ ਦੀ ਚੇਅਰਪਰਸਨ ਅਮਨਜੋਤ ਕੌਰ ਰਾਮੂਵਾਲੀਆ ਤੋਂ ਇਲਾਵਾ ਮੋਹਾਲੀ ਨਗਰ ਨਿਗਮ ਦੇ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਵੀ ਪਹੁੰਚੇ ਹੋਏ ਸੀ... ਜਾਣਕਾਰੀ ਮੁਤਾਬਕ ਇਹ ਸਿਸਟਮ 6 ਮਹੀਨਿਆਂ ਦੇ ਅੰਦਰ ਸ਼ੁਰੂ ਕਰ ਦਿੱਤਾ ਜਾਏਗਾ... ਇਹ ਤਸਵੀਰਾਂ ਨੇ ਜਦੋਂ ਇਸ ਸਿਸਟਮ ਦਾ ਉਦਘਾਟਨ ਕੀਤਾ ਜਾ ਰਿਹਾ ਸੀ। ਪਹਿਲੀ ਵਾਰ watch and ward system ਦੀ ਸ਼ੁਰੂਆਤ ਕੀਤੀ ਗਈ ਹੈ Punjab ਦੇ ਵਿੱਚ, ਜੋ ਕਿ ਨਗਰ ਨਿਗਮ ਦੇ ਲਈ ਕਾਫੀ ਜ਼ਿਆਦਾ ਸਹਾਇਕ ਸਾਬਿਤ ਹੋ ਸਕਦਾ ਹੈ।
ਦੇਖੋ, ਇਹ ਪ੍ਰੋਗਰਾਮ ਜਿਹੜਾ ਸੀਗਾ, ਮੈਂ ਜਿਵੇਂ ਦੱਸਿਆ ਪਹਿਲਾਂ ਵੀ ਇਹ ਇੱਕ ਆਪਣੇ ਕਿਸਮ ਦਾ ਬਹੁਤ ਹੀ ਅੱਛਾ initiative C on the part of the commissioner and the Municipal Corporation Mohali, ਜਿਸ ਦੇ ਤਹਿਤ ਇਹ watch and ward ਦੀਆਂ ਟੀਮਸ ਲਗਾਈਆਂ ਗਈਆਂ ਜਿਹੜੀਆਂ 24/7, 24 ਘੰਟੇ ਮਤਲਬ ਇਹ ਚੱਲਣਗੀਆਂ ਸ਼ਹਿਰ ਦੇ ਵਿੱਚ, ਔਰ ਜਿੱਥੇ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਚਾਹੇ ਉਹ ਸੜਕ ਦੀ ਆਉਂਦੀ ਹੈ, ਲਾਈਟ ਦੀ ਆਉਂਦੀ ਹੈ, ਕੋਈ ਸੀਵਰ ਦੀ ਆਉਂਦੀ ਹੈ, ਪਾਣੀ ਖੜ੍ਹੇ ਕਰਨ ਦੀ ਆਉਂਦੀ ਹੈ, ਗੰਦਗੀ ਦੀ ਆਉਂਦੀ ਹੈ, ਉਹਦੇ ਬਾਰੇ quickly they will report to the commissioner on that. ਔਰ this is all high tech, ਬੜੀ ਤੇਜ਼ੀ ਦੇ ਨਾਲ ਕੈਮਰਾਜ਼ ਦੇ ਥਰੂ ਇਹ ਇਨਫੋਰਮੇਸ਼ਨ ਇਹਨਾਂ ਨੂੰ ਪਾਸ ਹੋਊਗੀ and the response would also be very fast. The commissioner has made up his mind ਵੀ ਅਸੀਂ ਇਸ ਰਿਸਪੌਂਸ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਪ੍ਰੋਬਲਮ ਸਾਨੂੰ ਦੱਸਣਗੇ, ਉਹਦਾ ਬੜੀ ਜਲਦੀ ਔਰ ਫੁਰਤੀ ਦੇ ਨਾਲ ਉਹਦਾ ਜਿਹੜਾ ਹੈਗਾ ਕਾਰਵਾਈ ਕੀਤੀ ਜਾਏਗੀ ਉਸ 'ਤੇ।
ਕਾਰਪੋਰੇਸ਼ਨ ਦੇ ਅੰਡਰ ਅਧਿਕਾਰ ਅਧੀਨ ਜੋ ਸਿਸਟਮ ਆਉਂਦਾ ਉਹਦਾ ਤੇ ਲੋਕਾਂ ਦੀ ਸਿਕਿਉਰਿਟੀ ਲਈ, ਕਿ ਜੋ ਪਰਸਨਲੀ ਲੋਕਾਂ ਦੀ ਸਿਕਿਉਰਿਟੀ ਲਈ ਜੇ ਕਿਸੇ ਨੂੰ ਐਂਬੂਲੈਂਸ ਦੀ ਜ਼ਰੂਰਤ ਹੈ ਜਾਂ ਕਿਸੇ ਨੂੰ ਕੋਈ ਹੈਲਪ ਦੀ ਲੋੜ ਆ, ਉਦੋਂ ਰਾਤ ਨੂੰ ਵੀ ਇਹਦਾ ਪੁਲਿਸ ਦੇ ਨਾਲ ਤੇ ਕਾਰਪੋਰੇਸ਼ਨ ਦੇ ਆਫਿਸ ਦੇ ਨਾਲ ਸਿੱਧਾ ਕੰਟੈਕਟ ਹੋਏਗਾ। ਇਹਦੇ ਵਿੱਚ ਵੀਡੀਓ ਕੈਮਰੇ ਯੂਜ਼ ਕੀਤੇ ਜਾਣਗੇ। ਜੇ ਕੋਈ ਕਾਰਪੋਰੇਸ਼ਨ ਦੇ ਅਧੀਨ ਕੋਈ ਚੀਜ਼ ਆ, ਉਹਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੀ ਫੋਟੋ ਲੈ ਕੇ ਵੀ ਕਾਰਪੋਰੇਸ਼ਨ ਨੂੰ ਸਿੱਧੀ ਆਏਗੀ। ਇੱਕ ਤਾਂ ਪਹਿਲਾਂ ਸਟੇਟ ਦੇ ਵਿੱਚ ਇਹ ਆਪਣੇ ਤਰ੍ਹਾਂ ਦੀ ਪਹਿਲੀ ਅਸੀਂ ਮੋਹਾਲੀ ਸ਼ਹਿਰ ਆ, ਸਿਟੀ ਆ, ਜਿੱਥੇ ਅਸੀਂ ਇਹਨੂੰ ਟਰਾਈ ਕਰ ਰਹੇ ਹਾਂ।
ਕਈ ਵਾਰ ਵਾਟਰ ਲੀਕੇਜ ਹੋ ਜਾਂਦੀ ਹੈ, ਪਾਈਪ ਬਰਸਟ ਕਰ ਜਾਂਦੀ ਹੈ। ਸਾਨੂੰ ਰਿਪੋਰਟਿੰਗ ਹੀ ਉਦੋਂ ਹੁੰਦੀ ਹੈ ਜਦੋਂ ਬਹੁਤ ਜ਼ਿਆਦਾ ਡੈਮੇਜ ਹੋ ਚੁੱਕਿਆ ਹੁੰਦਾ ਜਾਂ ਲੀਕੇਜ ਹੋ ਚੁੱਕੀ ਹੁੰਦੀ ਹੈ, ਜਿਹਨੂੰ ਟਾਈਮਲੀ ਰਿਪੋਰਟ ਨਾ ਹੋਣ ਕਰਕੇ ਡੈਮੇਜ ਇੰਨਾ ਵੱਧ ਜਾਂਦਾ ਕਿ ਸਾਡਾ ਉਹਦੇ 'ਚ ਸਮਾਂ ਉਹਨੂੰ ਠੀਕ ਕਰਨ 'ਚ ਅਤੇ ਉਹ 'ਤੇ ਐਕਸ਼ਨ ਲੈਣ 'ਚ ਕਾਫੀ ਅਤੇ ਖਰਚਾ ਵੀ ਬਹੁਤ ਜ਼ਿਆਦਾ ਹੋ ਜਾਂਦਾ। But with this kind of system, ਜਿਵੇਂ ਹੀ ਇਹ ਹੁੰਦਾ ਹੈ, immediately they will report to us ਵੀ ਇਹ ਤੁਹਾਡੀ ਪਾਈਪ ਬਰਸਟ ਹੋ ਗਈ। Then ਜਦੋਂ ਸਾਨੂੰ ਇਮੀਡੀਏਟਲੀ ਪਤਾ ਚੱਲੇਗਾ ਤਾਂ ਅਸੀਂ ਇਮੀਡੀਏਟਲੀ ਉਹ 'ਤੇ ਕਰੈਕਟਿਵ ਐਕਸ਼ਨ ਲੈ ਸਕਦੇ ਹਾਂ।